ਆਜ਼ਾਦ ਜੀ, ਮੇਰਾ ਲਾਸਟ ਤੁਹਾਡੇ ਵੱਲ ਇਹ ਸਵਾਲ ਆ, ਜਿਹੜੇ ਸੁਖਬੀਰ ਬਾਦਲ ਨੇ ਹਨਾ ਅਸਤੀਫਾ ਦਿੱਤਾ ਸੀਗਾ, ਉਹਨੂੰ ਹੁਣ ਸਵੀਕਾਰ ਵੀ ਕਰ ਲਿਆ, ਤੇ ਹੁਣ ਅੱਗੇ ਕੀ ਹੋਵੇਗਾ?
ਦੇਖੋ, ਅੱਗੇ ਹੋਵੇਗਾ, ਉਹ ਕਹਿੰਦੇ ਆ ਕਿ ਦੇਖਤਾ ਚੱਲ ਆਗੇ ਆਗੇ ਹੋਤਾ ਹੈ ਕਿਆ। ਹੋਣਾ ਭਾਈ ਉਹੀ ਕੁਛ ਹੀ ਹੈ ਜੋ ਪਹਿਲਾਂ ਹੀ ਸਾਰਿਆਂ ਨੂੰ ਪਤਾ ਹੈ। ਕੌਣ ਬਣੂਗਾ ਅਕਾਲੀ ਦਲ ਦਾ ਪ੍ਰਧਾਨ? ਇਹੀ ਸੁਖਬੀਰ ਬਾਦਲ ਸਾਹਿਬ ਨੇ ਫਿਰ ਬਣ ਜਾਣਾ। ਕਿਉਂ? ਅਕਾਲੀ ਦਲ ਨੇ ਤਿੰਨ ਚਾਰ ਵਾਰੀ ਇਹ ਕਹਿਤਾ ਵੀ ਅਸੀਂ ਚੋਣ ਤਾਂ ਦੁਬਾਰਾ ਕਰਾਂਗੇ ਪ੍ਰਧਾਨ ਦੀ, ਪਰ ਸੁਖਬੀਰ ਬਾਦਲ ਦੁਬਾਰਾ ਚੋਣ ਲੜ ਸਕਦਾ ਹੈ, ਤੇ ਜੇ ਉਹ ਲੜੂਗਾ ਤੇ ਉਸ ਉਹੀ ਬਣੂਗਾ। ਕਿਉਂ? ਕਿਉਂਕਿ ਦੇਖੋ, ਸੁਖਬੀਰ ਬਾਦਲ ਸਾਹਿਬ ਹੋਰਾਂ ਨੂੰ ਐ ਨਹੀਂ ਲੱਗਦਾ ਵੀ ਅਕਾਲੀ ਦਲ ਪਬਲਿਕ ਪਾਰਟੀ ਹੈ। ਉਹਨਾਂ ਨੂੰ ਲੱਗਦਾ ਹੈ ਕਿ ਅਕਾਲੀ ਦਲ ਸਾਡੀ ਜਗੀਰ ਹੈ, ਅਕਾਲੀ ਦਲ ਸਾਡੀ ਪਰਸਨਲ ਪਾਰਟੀ ਹੈ, ਅਕਾਲੀ ਦਲ ਸਾਡੀ ਜਾਇਦਾਦ ਹੈ। ਸੁਖਬੀਰ ਬਾਦਲ ਹੋਰਾਂ ਨੂੰ ਇਹ ਲੱਗਦਾ ਹੈ, ਔਰ ਲੱਗਦਾ ਨਹੀਂ, ਉਹ ਐਵੇਂ ਕਰਦੇ ਨੇ। ਪਿਛਲੇ ਪੰਜਾਂ ਸਾਲਾਂ ਦੇ ਵਿੱਚ ਅਕਾਲੀ ਦਲ ਨੂੰ ਮੇਰੇ ਖਿਆਲ ਨਾਲ ਦਰਜਨਾਂ ਵੱਡੇ ਲੀਡਰ ਛੱਡ ਗਏ ਇਸ ਮੁੱਦੇ ਤੇ ਵੀ ਸੁਖਬੀਰ ਬਾਦਲ ਪ੍ਰਧਾਨਗੀ ਕਿਉਂ ਨਹੀਂ ਛੱਡਦਾ। ਸੁਖਬੀਰ ਬਾਦਲ ਨੇ ਪ੍ਰਧਾਨਗੀ ਨਹੀਂ ਛੱਡੀ, ਅਕਾਲੀ ਦਲ ਛੱਡ ਕੇ ਲੋਕ ਚਲੇ। ਕਿੰਨੇ ਵੱਡੇ ਵੱਡੇ, ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਪਰਮਿੰਦਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਕਿੰਨੇ ਵੱਡੇ ਲੀਡਰ ਜਿਹੜੇ ਇਹਨਾਂ ਦੀ ਗਵਰਨਮੈਂਟ 'ਚ ਮੰਤਰੀ ਰਹੇ ਨੇ, ਉਹ ਛੱਡ ਕੇ ਪਾਸੇ ਹੋ ਗਏ, ਪਰ ਸੁਖਬੀਰ ਬਾਦਲ ਸਾਹਿਬ ਨੇ ਪ੍ਰਧਾਨਗੀ ਦੀ ਕੁਰਸੀ ਤੋਂ ਹੱਥ ਨਹੀਂ ਛੱਡਿਆ। ਸਾਰਿਆਂ ਦਾ ਚਰਨਜੀਤ ਬਰਾੜ ਬੜਾ ਵਫਾਦਾਰ ਸੀ ਇਹਨਾਂ ਦਾ। ਜਦੋਂ ਸਾਰਿਆਂ ਨੇ ਵੇਖਿਆ ਵੀ ਸੁਖਬੀਰ ਬਾਦਲ ਸਾਹਿਬ ਤੋਂ ਪਾਰਟੀ ਨਹੀਂ ਚੱਲ ਰਹੀ, ਹੁਣ ਪਤਾ ਕੀ ਗੱਲ ਹੈ, ਬੇੜੀ ਡੁੱਬਦੀ ਰਹੀ ਤੇ ਮਲਾਹ ਬਦਲਣ ਨੂੰ ਤਿਆਰ ਨਹੀਂ ਹੋਏ। ਤੇ ਜਦ ਹੁਣ ਬੇੜੀ ਸਾਰੀ ਡੁੱਬ ਗਈ ਹੈ, ਹੁਣ ਜਦੋਂ ਉਹ ਡੁੱਬ ਹੀ ਗਈ ਹੈ, ਹੁਣ ਹੁਣ ਇਹਨਾਂ ਨੇ ਮਲਾਹ ਬਦਲਤਾ। ਅਜੇ ਦੱਸਾਂ, ਅਜੇ ਫਿਰ ਨਹੀਂ ਮੰਨਣਾ, ਕਾਰਨ ਹੋਰ ਹੀ ਕੱਢਣਗੇ ਵੀ ਨਹੀਂ ਨਹੀਂ ਬੇੜੀ ਐ ਹੋ ਗਿਆ, ਊਂ ਹੋ ਗਿਆ, ਜਿਹੜਾ ਅਸਲੀ ਕਾਰਨ ਉਹ ਫਿਰ ਨਹੀਂ। ਔਰ ਲੱਗਦਾ ਇਹ ਹੈ ਕਿ ਦੁਬਾਰਾ ਜਿਹੜੀ ਇਹ ਹੁਣ ਭਰਤੀ ਸ਼ੁਰੂ ਕੀਤੀ ਆ ਅਕਾਲੀ ਦਲ ਦੇ ਵਿੱਚ ਇਹਨਾਂ ਨੇ, ਵੀਹ ਫਰਵਰੀ ਤੋਂ ਲੈ ਕੇ ਇਹਨਾਂ ਨੇ ਭਰਤੀ ਕਰਨੀ ਹੈ, ਨਾ ਸੌਰੀ ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਅਕਾਲੀ ਦਲ 'ਚ ਇਹਨਾਂ ਨੇ ਮੈਂਬਰ ਭਰਤੀ ਕਰਨੇ ਨੇ, ਤੇ ਫਿਰ ਇੱਕ ਮਾਰਚ ਨੂੰ ਇਹਨਾਂ ਨੇ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨੀ ਹੈ। ਤੇ ਜਾਪਦਾ ਇਹੀ ਹੈ ਸੁਖਬੀਰ ਬਾਦਲ ਪ੍ਰਧਾਨ ਫਿਰ ਬਣੇਗਾ। ਕਿਉਂ? ਕਿਉਂਕਿ ਸੁਖਬੀਰ ਬਾਦਲ ਨੂੰ ਲੱਗਦਾ ਕਿ ਪਾਰਟੀ ਮੇਰੀ ਹੈ, ਤੇ ਕਈ ਐਸੇ ਲੀਡਰ ਨੇ ਜਿਨ੍ਹਾਂ ਨੂੰ ਐ ਲੱਗਦਾ ਹੈ ਵੀ ਪਾਰਟੀ ਤਾਂ ਸੁਖਬੀਰ ਦੀ ਹੋਈ ਹੈ। ਵੇਖੋ, ਪਾਰਟੀ ਕਿਸੇ ਦੀ ਜਾਇਦਾਦ ਨਹੀਂ ਹੁੰਦੀ, ਪਰ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਜਦ ਅਕਾਲੀ ਦਲ ਬਣਿਆ ਸੀ, ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਨਾ ਪਤਾ ਹੋਵੇ, ਅਕਾਲੀ ਦਲ ਕੋਈ ਰਾਜਨੀਤਿਕ ਪਾਰਟੀ ਦੇ ਰੂਪ 'ਚ ਨਹੀਂ ਸੀ ਬਣਿਆ। ਅਕਾਲੀ ਦਲ ਇੱਕ ਲੜਾਈ ਲੜਨ ਵਾਲੀ, ਇੱਕ ਸੰਘਰਸ਼ ਕਰਨ ਵਾਲੀ ਜਥੇਬੰਦੀ ਦੇ ਰੂਪ 'ਚ ਬਣਿਆ ਸੀ। ਔਰ ਜਿਹੜੇ ਉਸ ਵਕਤ ਧੱਕੇਸ਼ਾਹੀਆਂ ਕਰਦੇ ਸੀ ਉਹਨਾਂ ਦੇ ਖਿਲਾਫ ਲੜਨ ਲਈ ਬਣਾਇਆ ਗਿਆ ਸੀ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ।
ਉਸ ਤੋਂ ਬਾਅਦ ਅਕਾਲੀ ਦਲ ਲੰਬਾ ਟਾਈਮ ਅੰਗਰੇਜ਼ਾਂ ਦੇ ਰਾਜ ਦੇ ਟਾਈਮ ਬਹੁਤ ਵੱਡੇ ਵੱਡੇ ਕੰਮ ਕੀਤੇ। ਅਕਾਲੀ ਦਲ ਦੇ ਉਸ ਟਾਈਮ ਦੇ ਲੀਡਰਾਂ ਨੇ ਲੰਬਾ ਟਾਈਮ ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਵੀ ਕੀਤੀਆਂ ਨੇ। ਪਰ ਜਦੋਂ ਫਿਰ ਬਾਅਦ ਚ ਅਕਾਲੀ ਦਲ ਕੁਝ ਅਮੀਰ ਪਰਿਵਾਰਾਂ ਦੇ ਹੱਥਾਂ 'ਚ ਆਇਆ ਤੇ ਉਹਨਾਂ ਨੇ ਉਹਦੇ ਤੇ ਕਬਜ਼ਾ ਕਰ ਲਿਆ, ਤਾਂ ਫਿਰ ਅਕਾਲੀ ਦਲ ਨਾ ਪੰਥ ਦੀ ਪਾਰਟੀ ਰਹਿਣ ਦਿੱਤਾ, ਨਾ ਅਕਾਲੀ ਦਲ ਲੋਕਾਂ ਦੀ ਪਾਰਟੀ ਰਹਿਣ ਦਿੱਤਾ। ਫਿਰ ਅਕਾਲੀ ਦਲ ਅਕਾਲੀ ਦਲ ਬਾਦਲ ਬਣ ਗਿਆ। ਹੁਣ ਲੋਕੀ, ਬਹੁਤ ਸਾਰੀ ਜਨਤਾ, ਉਹਨਾਂ ਨੂੰ ਪਤਾ ਹੀ ਨਹੀਂ ਕਿ ਇਹਦਾ ਨਾਂ ਅਕਾਲੀ ਦਲ ਹੈ। ਉਹ ਕਹਿੰਦੇ ਬਾਦਲ ਪਾਰਟੀ, ਬਾਦਲ ਪਾਰਟੀ, ਬਾਦਲਾਂ ਦੀ ਪਾਰਟੀ, ਬਾਦਲ। ਸੋ ਜਦੋਂ ਬਣਾ ਹੀ ਬਾਦਲ ਪਾਰਟੀ ਦਿੱਤਾ ਤਾਂ ਫਿਰ ਲੋਕਾਂ ਨੇ ਤਾਂ ਬਾਦਲ ਪਾਰਟੀ ਕਹਿਣਾ ਹੀ ਆ। ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਵੀ ਜਿਹੜੀ ਦੋ ਦਸੰਬਰ ਨੂੰ ਜਦੋਂ ਸੁਖਬੀਰ ਹੋਰਾਂ ਨੂੰ ਸਜ਼ਾ ਲਾਈ ਹੈ, ਉਦੋਂ ਸੱਤ ਮੈਂਬਰੀ ਇੱਕ ਕਮੇਟੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬਣਾਈ ਸੀ।
ਹਾਂਜੀ।
ਉਹ ਕਮੇਟੀ ਇਸ ਲਈ ਬਣਾਈ ਸੀ ਕਿ ਉਹ ਕਮੇਟੀ ਦੁਬਾਰਾ ਅਕਾਲੀ ਦਲ ਨੂੰ ਸੁਰਜੀਤ ਕਰੇਗੀ। ਸੁਖਬੀਰ ਬਾਦਲ ਹੋਰਾਂ ਦੇ ਅਸਤੀਫੇ ਮਨਜ਼ੂਰ ਕਰਨ ਲਈ ਕਿਹਾ ਗਿਆ ਸੀ। ਹੁਣ ਤੁਸੀਂ ਦੇਖੋ, ਜਿਹੜਾ ਅਕਾਲੀ ਦਲ ਗੱਲਾਂ ਕਰਦਾ ਵੀ ਅਸੀਂ ਅਕਾਲ ਤਖਤ ਦੇ ਹੁਕਮ ਤੋਂ ਬਾਹਰ ਨਹੀਂ ਗਏ, ਅਕਾਲ ਤਖਤ ਦੀ ਮੰਨੀ ਕਿਹੜੀ ਹੈ? ਅਕਾਲ ਤਖਤ ਨੇ ਆਖਿਆ ਸੀ ਤੁਰੰਤ ਸੁਖਬੀਰ ਬਾਦਲ ਹੋਰਾਂ ਨੇ ਜਿਹੜਾ ਅਸਤੀਫਾ ਦਿੱਤਾ ਉਹ ਮਨਜ਼ੂਰ ਕਰੋ। ਪਰ ਲੋਕ ਤਾਂ ਇਹ ਕਹਿੰਦੇ ਨੇ ਵੀ ਸੁਖਬੀਰ ਬਾਦਲ ਦਾ ਅਸਤੀਫਾ ਡਰਾਮਾ ਸੀ। ਸੁਖਬੀਰ ਬਾਦਲ ਨੇ ਲੋਕਾਂ ਦੀਆਂ ਨਜ਼ਰਾਂ 'ਚ ਸੱਚੇ ਰਹਿਣ ਲਈ ਅਸਤੀਫਾ ਦੇ ਦਿੱਤਾ, ਪਰ ਅੰਦਰ ਖਾਤੇ ਆਪਦੇ ਹੀ ਆਗੂਆਂ ਨੂੰ ਦਿੱਤਾ। ਕਿਹਨਾਂ ਨੂੰ? ਆਪਦੇ ਹੀ ਆਗੂਆਂ ਨੂੰ। ਉਹਨਾਂ ਨੂੰ ਕਹਿਤਾ ਮੈਂ ਅਸਤੀਫਾ ਦਊਂਗਾ, ਤੁਸੀਂ ਕਹੋ ਨਹੀਂ ਨਹੀਂ ਅਸੀਂ ਮਨਜ਼ੂਰ ਨਹੀਂ ਕਰਨਾ, ਅਸੀਂ ਮਨਜ਼ੂਰ ਨਹੀਂ ਕਰਨਾ, ਮੈਂ ਵੀ ਸੱਚਾ ਹੋ ਜਾਊਂਗਾ ਵੀ ਮੈਂ ਤਾਂ ਅਸਤੀਫਾ ਦੇਤਾ ਸੀ ਤੇ ਤੁਸੀਂ ਮਨਜ਼ੂਰ ਨਾ ਕਰਿਓ ਤੇ ਆਪਾਂ ਪ੍ਰਧਾਨ ਦੇ ਪ੍ਰਧਾਨ। ਆਹੀ ਗੱਲ ਹੋਈ ਆ। ਸੁਖਬੀਰ ਬਾਦਲ ਨੂੰ ਅਸਤੀਫਾ ਦਿੱਤਾ ਤਿੰਨ ਮਹੀਨੇ ਹੋ ਚੱਲੇ ਨੇ ਤੇ ਮਨਜ਼ੂਰ ਇਹਨਾਂ ਨੇ ਅਜੇ ਨਹੀਂ ਕੀਤਾ। ਆਖੇ ਜੀ ਇਹ 'ਚ ਪੋਲੀਟੀਕਲ ਪ੍ਰੋਬਲਮ ਨੇ, ਇਹ 'ਚ ਇਲੈਕਸ਼ਨ ਕਮੇ ਕਮਾਲ ਹੋ ਗਈ ਆ। ਆਮ ਆਦਮੀ ਪਾਰਟੀ ਨੇ ਪੰਜਾਬ ਦਾ ਪ੍ਰਧਾਨ ਬਦਲਿਆ, ਪਹਿਲਾਂ ਭਗਵੰਤ ਮਾਨ ਸੀ, ਹੁਣ ਅਮਨ ਅਰੋੜਾ ਲਾਇਆ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ। ਜੇ ਇਹ ਕਹਿੰਦੇ ਨੇ ਕਿ ਸਾਡੀ ਤਾਂ ਰੀਜਨਲ ਪਾਰਟੀ ਹੈ, ਤਾਂ ਖੇਤਰੀ ਪਾਰਟੀ ਦੇ ਵਿੱਚ ਆ ਪ੍ਰੋਬਲਮ। ਦੇਖੋ, ਇਹ ਗੱਲਾਂ ਆਮ ਲੋਕਾਂ ਨੂੰ ਕਰਿਓ ਬੇਵਕੂਫ ਬਣਾਉਣ ਲਈ, ਘੱਟੋ ਘੱਟ ਸਾਡੇ ਤੇ ਅਸਰ ਨਹੀਂ ਕਰਨਗੀਆਂ ਕਿਉਂਕਿ ਸਾਨੂੰ ਪਤਾ। ਸੋ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਦੋ ਦਸੰਬਰ ਨੂੰ ਬਣਾਈ ਸੀ ਉਹ ਸਟੈਂਡ ਕਰਦੀ ਹੈ ਔਰ ਅਜੇ ਤੱਕ ਉਹ ਕਮੇਟੀ ਜਿਹੜੀ ਆ ਉਹ ਫੈਸਲੇ ਲੈਣ ਲਈ ਸਮਰੱਥ ਹੈ। ਹੁਣ ਸੁਖਬੀਰ ਬਾਦਲ ਦਾ ਜਿਹੜਾ ਅਸਤੀਫਾ ਉਹ ਮਨਜ਼ੂਰ ਕੀਤਾ ਗਿਆ, ਪਰ ਮਨਜ਼ੂਰ ਕੀਤਾ ਗਿਆ ਤੇ ਅੱਗੇ ਪਤਾ ਹੀ ਹੈ ਕੀ ਹੋਣਾ। ਆਪਣਾ ਕਮੈਂਟ ਲਿਖਣ ਲਈ ਤੁਸੀਂ ਸਾਰੇ ਭੈਣਾਂ ਭਰਾ ਆਜ਼ਾਦ ਹੋ, ਲਿਖ ਸਕਦੇ ਹੋ। ਤੁਹਾਡਾ ਬਹੁਤ ਸ਼ੁਕਰੀਆ, ਧੰਨਵਾਦ ਪ੍ਰਦੀਪ ਜੀ।